ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਧਿਆਨ ਗੁਰ ਚਰਨਾਂ ਦੇ ਵਿੱਚ ਜੋੜ ਕਰ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ ਝੁਕਾ ਕਰ, ਸਰਬੱਤ ਦੇ ਭਲੇ ਵਾਸਤੇ ਸਾਰੀ ਸੰਗਤ ਉਚਾਰਨ ਕਰੋ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਫਿਰ ਰਸਨਾ ਪਵਿੱਤਰ ਕਰੋ, ਉਚਾਰਨ ਕਰੋ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸੁਰ। ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸੁਰਹ। ਗੁਰੂ ਸਵਾਰੀ ਸੰਗਤ ਜੀਓ, ਪਾਵਨ ਸ਼ਬਦ ਜੋ ਗੁਰੂ ਪਾਤਸ਼ਾਹ, ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਵਾਰ ਜੋ ਜੈਤਸਰੀ ਰਾਗ ਦੇ ਵਿੱਚ ਅੰਕਿਤ ਹੈ ਜੀ, ਉਸ ਦਾ ਆਰੰਭਕ, ਉਸ ਦਾ ਪਹਿਲਾ ਸ਼ਲੋਕ ਤੇ ਨਾਲ ਸ਼ਲੋਕ ਦੇ ਇਸ ਪਾਵਨ ਵਾਰ ਦੀ ਪਹਿਲੀ ਪੌੜੀ ਹੈ ਜੀ। ਇਸ ਪਾਵਨ ਸ਼ਬਦ ਦੀ ਆਰੰਭਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ 705 ਤੇ ਅਤੇ ਸੰਪੂਰਨਤਾ 706 ਤੇ ਹੈ ਜੀ। ਇਹ ਵਾਰ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਵਾਰ ਦੇ ਜਿਤਨੇ ਸ਼ਲੋਕ ਹਨ, ਉਹ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਹੀ ਉਚਾਰਨ ਕੀਤੇ ਹਨ। ਤੇ ਵਿਦਵਾਨ ਸਮਝਾਉਂਦੇ ਹਨ ਕਿ ਇਹ ਜਿਹੜੇ ਸ਼ਲੋਕਾਂ ਦੀ ਵਿਆਖਿਆ ਹੀ ਪੌੜੀ ਦੇ ਰੂਪ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਰਦੇ ਹਨ। ਜੋ ਸਤਿਗੁਰੂ ਜੀ ਨੇ ਸ਼ਲੋਕ ਦੇ ਵਿੱਚ ਉਚਾਰਨ ਕੀਤਾ ਹੈ, ਉਸੇ ਦੀ ਹੀ ਵਿਆਖਿਆ, ਉਸੇ ਦੇ ਹੀ ਭਾਵ ਅਰਥ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਪੌੜੀ ਦੇ ਵਿੱਚ ਅੰਕਿਤ ਕੀਤੇ ਹਨ। ਸਤਿਗੁਰੂ ਜੀ ਨੇ ਵੀ ਉਚਾਰਨ ਕਰਕੇ ਸਾਨੂੰ ਸਮਝਾ ਦਿੱਤਾ ਜੀ। ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗ, ਪੰਜਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਬਾਣੀ ਹੈ ਜੀ। ਤੇ ਬਾਣੀ ਕੀ ਹੈ ਜੀ? ਸਤਿਗੁਰੂ ਜੀ ਆਖਦੇ ਉਹ ਵਾਰ ਹੈ। ਵਾਰ ਪੌੜੀਆਂ ਦੇ ਰੂਪ ਦੇ ਵਿੱਚ ਹੁੰਦੀ, ਤਾਂ ਸਤਿਗੁਰੂ ਜੀ ਨੇ ਸਮਝਾ ਦਿੱਤਾ ਕਿ ਭਾਈ, ਇਹ ਇਕੱਲੀ ਵਾਰ ਪੌੜੀਆਂ ਦੇ ਰੂਪ ਦੇ ਵਿੱਚ ਹੀ ਨਹੀਂ, ਇਹ ਸ਼ਲੋਕਾਂ ਦੇ ਨਾਲ ਹੈ। ਇਸ ਦੀਆਂ ਪੌੜੀਆਂ ਦੇ ਨਾਲ ਸ਼ਲੋਕ ਉਚਾਰਨ ਕੀਤੇ ਹਨ। ਤੇ ਸਤਿਗੁਰੂ ਜੀ ਵਾਰ ਦੇ ਆਰੰਭ ਦੇ ਵਿੱਚ ਉਸ ਮਾਲਕ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਮੰਗਲ ਕਰਦੇ ਜੀ ਕਿ ਉਹ ਮਾਲਕ ਵਾਹਿਗੁਰੂ ਜੀ ਇੱਕ ਹਨ, ਅਦੁੱਤੀ ਹਨ, ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਪ੍ਰਾਪਤੀ ਹੈ ਜੀ। ਆਰੰਭਕ ਸ਼ਲੋਕ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਮਾਲਕ ਵਾਹਿਗੁਰੂ ਜੀ ਦੀ ਵਿਸ਼ਾਲਤਾ ਨੂੰ ਵਰਣਨ ਕੀਤਾ ਜੀ। ਤੇ ਸਤਿਗੁਰੂ ਜੀ ਸਮਝਾਉਂਦੇ, ਜਿਹੜੇ ਪ੍ਰਭੂ ਦੇ ਪਿਆਰੇ ਸੰਤ ਜਨ ਆ, ਉਹ ਇਹ ਐਸੇ ਵਿਸ਼ਾਲ ਪਰਮਾਤਮਾ ਜੀ ਦਾ ਸਿਮਰਨ ਕਰਦੇ ਹਨ। ਮਹਾਨ ਹਸਤੀ ਜਿਸ ਦਾ ਕੋਈ ਵੀ ਪਾਰਾਵਾਰ ਨਹੀਂ, ਨਾ ਉਸ ਦਾ ਆਦਿ ਹੈ, ਨਾ ਉਸ ਦਾ ਅੰਤ, ਪਰੇ ਤੋਂ ਪਰੇ ਹੈ, ਬੇਅੰਤ ਬੇਅੰਤ ਹੈ। ਵਿਸ਼ੇਸ਼ਣ ਜਿਤਨੇ ਵੀ ਅਸੀਂ ਵਰਤੇ ਜਾਵਾਂਗੇ, ਵਿਸ਼ੇਸ਼ਣਤਾ ਦੀ ਜਿਹੜੇ ਵਿਸ਼ੇਸ਼ਣ ਹਨ, ਉਹ ਛੋਟੇ ਵੀ ਰਹਿ ਜਾਵਣਗੇ, ਖਤਮ ਵੀ ਹੋ ਜਾਵਣਗੇ। ਪਰ ਮਾਲਕ ਵਾਹਿਗੁਰੂ ਜੀ ਦੀ ਜਿਹੜੀ ਹਸਤੀ ਹੈ, ਉਸ ਨੂੰ ਪੂਰਨ ਰੂਪ ਦੇ ਵਿੱਚ ਕਿਸੇ ਪ੍ਰਕਾਰ ਵੀ ਜਿਹੜਾ ਹੈ ਉਹ ਪ੍ਰਕਾਸ਼ਮਾਨ ਨਹੀਂ ਕੀਤਾ ਜਾ ਸਕਦਾ, ਭਾਵ ਦੱਸਿਆ ਨਹੀਂ ਜਾ ਸਕਦਾ ਹੈ। ਸ਼ਬਦ ਭਾਵ ਸ਼ਲੋਕ, ਇਸ ਦੀ ਜਿਹੜੀ ਦੂਸਰੀ ਪੰਕਤੀ ਹੈ, ਉਸ ਦੇ ਆਰੰਭ ਵਾਲੀ ਜੋ ਪਹਿਲੀ ਮੱਧ ਤੋਂ ਪਹਿਲਾਂ ਪਹਿਲਾਂ ਕਹਿ ਲਈਏ, ਭਾਵ ਵਿਸ਼ਰਾਮ ਤੋਂ ਪਹਿਲਾਂ ਜੋ ਸਤਿਗੁਰੂ ਜੀ ਨੇ ਉਚਾਰਨ ਕੀਤਾ ਨਾ, ਉੱਥੋਂ ਇਸ ਪਾਵਨ ਸ਼ਲੋਕ ਦੀ ਆਰੰਭਤਾ ਹੋਵੇਗੀ। ਸਤਿਗੁਰੂ ਜੀ ਸਮਝਾਉਂਦੇ, ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਵਰੈ। ਪਾਵਨ ਪੰਕਤੀ। ਤੇ ਇਸ ਦੇ ਆਰੰਭ ਦੇ ਵਿੱਚ ਸਤਿਗੁਰੂ ਜੀ ਨੇ ਸਮਝਾ ਦਿੱਤਾ, ਸਿਮਰੰਤ ਸੰਤ, ਜਿਹੜੇ ਸੰਤ ਜਨ ਪ੍ਰਭੂ ਦੇ ਪਿਆਰੇ, ਉਹ ਸਿਮਰਨ ਕਰਦੇ ਹਨ, ਉਹ ਸਿਮਰਦੇ ਹਨ, ਉਹ ਮਾਲਕ ਜੀ ਨੂੰ ਯਾਦ ਕਰਦੇ ਹਨ, ਉਹ ਹਰ ਵੇਲੇ ਧਿਆਨ ਦੇ ਵਿੱਚ ਹੁੰਦੇ ਹਨ, ਧਿਆਨ ਲਗਾ ਕੇ ਰੱਖਦੇ ਤੇ ਉਸ ਨੂੰ ਯਾਦ ਕਰਦੇ। ਹੁਣ ਸਵਾਲ ਪੈਦਾ ਹੋਇਆ ਜੀ ਕਿ ਉਹ ਕਿਹਨੂੰ ਯਾਦ ਕਰਦੇ ਹਨ ਸੰਤ ਜਨ, ਤੇ ਸੰਤ ਜਨਾਂ ਦਾ ਸਿਮਰਨ ਕੀ, ਕਿਹਦਾ ਨਾਮ ਦਾ ਉਹ ਸਿਮਰਨ ਕਰਦੇ ਹਨ, ਕੀ ਉਹ ਉਚਾਰਨ ਕਰਦੇ? ਤਾਂ ਸਤਿਗੁਰੂ ਗੁਰੂ ਪੰਜਵੇਂ ਪਾਤਸ਼ਾਹ ਜੀ ਸਮਝਾ ਰਹੇ ਹਨ। ਫਿਰ ਸ਼ਲੋਕ ਦੇ ਆਰੰਭ ਦੇ ਵਿੱਚ ਸਤਿਗੁਰੂ ਜੀ ਨੇ ਸਮਝਾਇਆ, ਉਸ ਦਾ ਸੰਤ ਜਨ ਸਿਮਰਨ ਕਰਦੇ ਹਨ ਜੋ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ। ਜੋ ਦੁਨੀਆ ਦੇ ਆਦਿ ਭਾਵ ਆਰੰਭ ਦੇ ਵਿੱਚ ਵੀ ਪੂਰਨ ਸੀ, ਜੋ ਅੱਜ ਵੀ ਹੈ ਮੱਧ ਭਾਗ ਦੇ ਵਿੱਚ, ਤੇ ਜਦੋਂ ਕਿਤੇ ਸੰਪੂਰਨਤਾ ਹੋ ਗਈ ਸਮੁੱਚੀ ਸ੍ਰਿਸ਼ਟੀ ਦੀ, ਸਾਰੀ ਦੀ ਸਾਰੀ ਸ੍ਰਿਸ਼ਟੀ ਦਾ ਅੰਤ ਹੋਇਆ ਨਾ, ਉਹ ਮਾਲਕ ਜੀ ਉਦੋਂ ਵੀ ਹੋਵਣਗੇ। ਜਦੋਂ ਅਰਬਦ ਨਰਬਦ ਧੁੰਦੂਕਾਰਾ ਸੀ ਨਾ, ਉਹ ਮਾਲਕ ਵਾਹਿਗੁਰੂ ਜੀ ਸੁੰਨ ਸਮਾਧ ਲੰਘਾਇਂਦਾ, ਉਸ ਵੇਲੇ ਸੁੰਨ ਸਮਾਧੀ ਦੇ ਵਿੱਚ ਉਹ ਲੀਨ ਸਨ। ਅੱਜ ਸਮੁੱਚੀ ਸ੍ਰਿਸ਼ਟੀ ਦੇ ਵਿੱਚ ਸਤਿਗੁਰੂ ਜੀ ਪਰਿਪੂਰਨ ਹਨ। ਤੇ ਜਦੋਂ ਇਸ ਸ੍ਰਿਸ਼ਟੀ ਦਾ ਸੰਪੂਰਨਤਾ ਵਾਲਾ ਕਾਰਜ ਹੋਇਆ, ਭਾਵ ਅੰਤ ਹੋਇਆ ਨਾ, ਤੇ ਮਾਲਕ ਵਾਹਿਗੁਰੂ ਜੀ ਹਰ ਥਾਂ ਦੇ ਉੱਪਰ ਹਰ ਸਮੇਂ ਦੇ ਵਿੱਚ ਉਹ ਹਾਜ਼ਰ ਨਾਜ਼ਰ ਹੀ ਹੋਵਣਗੇ, ਸਰਬ ਵਿਆਪਕ ਹੀ ਹੋਵਣਗੇ। ਜੋ ਪਰਮੇਸ਼ਵਰ ਸਰੂਪ ਪਰਮਾਤਮਾ ਜੀ ਹਨ, ਉਸ ਦਾ ਫਿਰ ਸੰਤ ਜਨ ਸਿਮਰਨ ਕਰਦੇ ਜੋ ਸਦਾ ਹੈ, ਜੋ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਸਦਾ ਹੀ ਸੱਚ ਰਹਿਣ ਵਾਲੇ ਹਨ, ਜੋ ਸਦਾ ਹੀ ਸੱਤ ਰਹਿਣ ਵਾਲੇ ਹਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਫਿਰ ਉਸ ਪਰਮਾਤਮਾ ਜੀ ਦੇ ਹੋਰ ਵੀ ਗੁਣ ਸਮਝਾ ਰਹੇ, ਜਿਸ ਦਾ ਸਿਮਰਨ ਪ੍ਰਭੂ ਦੇ ਪਿਆਰੇ ਕਰਦੇ ਹਨ ਜੀ। ਸਿਮਰੰਤ ਸੰਤ, ਸਿਮਰਦੇ ਹਨ ਸੰਤ, ਕਿਹਨਾਂ ਨੂੰ ਜੀ? ਸਰਬਤਰ ਰਮਣੰ, ਜੋ ਸਾਰਿਆਂ ਦੇ ਵਿੱਚ ਰਮੇ ਹੋਏ ਹਨ। ਰਮਣੰ ਹਨ ਭਾਵ ਸਾਰਿਆਂ ਦੇ ਵਿੱਚ ਮੌਜੂਦ ਹਨ। ਨਾਨਕ, ਨਾਨਕ ਸ਼ਬਦ ਜੋ ਹੈ ਨਾ, ਇਸ ਵਿਸ਼ਰਾਮ ਨੂੰ ਅਸੀਂ ਦੇਹਲੀ ਦੀਪਕ ਕਹਿ ਸਕਦੇ ਹਾਂ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਦੀਪਕ ਦੀਵੇ ਜਗਾਏ ਜਾਂਦੇ ਸੀ ਤੇ ਉਹ ਘਰਾਂ ਦੇ ਅੰਦਰ ਵੀ ਰੱਖੇ ਜਾਂਦੇ ਸਨ, ਘਰਾਂ ਦੇ ਬਾਹਰ ਵੀ ਰੱਖੇ ਜਾਂਦੇ ਸਨ। ਭਾਵ ਵਿਹੜੇ ਦੇ ਵਿੱਚ ਵੀ ਰੋਸ਼ਨੀ ਦੀ ਲੋੜ ਹੁੰਦੀ ਸੀ, ਘਰ ਦੇ ਅੰਦਰ ਵੀ, ਕਮਰੇ ਦੇ ਵਿੱਚ ਵੀ। ਤਾਂ ਕਈ ਵਾਰ ਜਿਹੜੇ ਸਿਆਣੇ ਬਜ਼ੁਰਗ ਸਨ, ਸਿਆਣੀਆਂ ਮਾਤਾਵਾਂ ਸਨ, ਉਹ ਇੱਕ ਹੀ ਦੀਵੇ ਦੀ ਵਰਤੋਂ ਕਰਕੇ ਅੰਦਰ ਤੇ ਬਾਹਰ, ਕਮਰੇ ਦੇ ਅੰਦਰ ਵੀ ਤੇ ਬਾਹਰ ਵਿਹੜੇ ਦੇ ਵਿੱਚ ਵੀ ਚਾਨਣ ਕਰ ਜਾਂਦੀਆਂ ਸਨ। ਤਾਂ ਉਹ ਦੀਵਾ ਜਿਹੜਾ ਸੀ, ਦੀਪਕ ਜਿਹੜਾ ਸੀ, ਉਸ ਨੂੰ ਦਹਲੀਜ਼ ਦੇ ਵਿੱਚ ਟਿਕਾ ਦਿੱਤਾ ਜਾਂਦਾ ਸੀ, ਝਰੋਖਾ ਬਣਿਆ ਹੁੰਦਾ ਸੀ, ਉੱਥੇ ਰੱਖ ਦਿੱਤਾ ਜਾਂਦਾ ਸੀ, ਉਸ ਨੂੰ ਟੰਗ ਦਿੱਤਾ ਜਾਂਦਾ ਸੀ, ਜਿਵੇਂ ਲਾਲਟੈਨਾਂ ਸਨ। ਤਾਂ ਉਹਦੇ ਨਾਲ ਕੀ ਸੀ ਕਿ ਕਮਰੇ ਦੇ ਅੰਦਰ ਵੀ ਚਾਨਣ ਹੋ ਜਾਣਾ ਤੇ ਕਮਰੇ ਦੇ ਬਾਹਰ-ਬਾਹਰ ਵਿਹੜੇ ਦੇ ਵਿੱਚ ਵੀ ਚਾਨਣ ਹੋ ਜਾਣਾ। ਇੱਕੋ ਹੀ ਦੀਵੇ ਨੂੰ ਜਗਾ ਕੇ ਇੱਕ ਤਾਂ ਬਚਤ ਕਰਨੀ ਜੀ, ਕਿਉਂਕਿ ਦੋਵਾਂ ਦੀਵਿਆਂ ਨੂੰ ਜਗਾਵਾਂਗੇ ਘਰ ਦੇ ਅੰਦਰ ਬਾਹਰ-ਬਾਹਰ, ਦੋਵਾਂ ਦੇ ਵਿੱਚ ਤੇਲ ਬਲਦਾ ਹੋਵੇਗਾ, ਤਾਂ ਬਚਤ ਕਰਨੀ, ਸਿਆਣਪ ਕਰਨੀ, ਇੱਕ ਦੀਵੇ ਦੇ ਨਾਲ ਵੱਧ ਤੋਂ ਵੱਧ ਜਿਹੜਾ ਕਾਰਜ ਲੈਣਾ, ਉਸ ਨੂੰ ਦਹਲੀਜ਼ ਦੇ ਵਿੱਚ ਟਿਕਾ ਦਿੱਤਾ ਜਾਂਦਾ ਸੀ ਤੇ ਉਸ ਨੂੰ ਕਹਿਣਾ ਇਹ ਦੇਹਲੀ ਦੀਪਕ ਹੈ। ਦੇਹਲੀ ਭਾਵ, ਦਿਉਰੀ ਭਾਵ ਜਿਹੜੀ ਇੱਕ ਚੁਗਾਠ ਹੈ ਜਾਂ ਦਰਵਾਜ਼ਾ ਹੈ, ਉੱਥੇ ਹੋਣਾ। ਇਵੇਂ ਹੀ ਜਿਹੜਾ ਨਾਨਕ ਸ਼ਬਦ ਹੈ ਨਾ, ਇਹ ਆਜ਼ਾਦ ਵੀ ਹੈ ਜੀ, ਪਹਿਲੇ ਮੱਧ ਨਾਲ ਵੀ ਲੱਗ ਸਕਦੇ ਹਾਂ ਵਿਸ਼ਰਾਮ ਜਿਹੜਾ, ਤੇ ਮਗਰਲੀ ਪੰਕਤੀ ਦੇ ਨਾਲ ਤਾਂ ਉਚਾਰਨ ਹੋਵੇਗਾ, ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਵਰੈ। ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਸਮਝਾ ਦਿੱਤਾ, ਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਉਹ ਮਾਲਕ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਨ, ਜੋ ਜਗਦੀਸ਼ਵਰ ਹੈ, ਜੋ ਜਗਤ ਦਾ ਈਸ਼ਰ ਹੈ, ਜਗਤ ਦਾ ਜੋ ਮਾਲਕ ਹੈ, ਮਾਲਕ ਵਾਹਿਗੁਰੂ ਜੀ ਪਰਮਾਤਮਾ ਜੀ, ਤੇ ਨਾਲੇ ਹੀ ਅਘਨਾਸਨ, ਜਿਹੜੇ ਦੁੱਖਾਂ ਦਾ ਨਾਸ ਕਰਨ ਵਾਲੇ, ਅਘ ਭਾਵ ਦੁੱਖ, ਨਾਸਨ ਭਾਵ ਖਤਮ ਕਰਨ ਵਾਲੇ ਹਨ। ਸੰਤ ਜਨ ਉਸ ਮਾਲਕ ਵਾਹਿਗੁਰੂ ਜੀ ਦਾ ਸਿਮਰਨ ਕਰਦੇ, ਜੋ ਆਦਿ ਵਿੱਚ, ਆਰੰਭਤਾ ਦੇ ਵਿੱਚ ਵੀ ਪੂਰਨ, ਮੱਧ ਭਾਗ ਹੁਣ ਵੀ ਪੂਰਨ ਹੈ ਤੇ ਅੰਤ ਵਿੱਚ ਵੀ ਉਹ ਹਾਜ਼ਰ ਨਾਜ਼ਰ ਹੋਵੇਗਾ। ਭਾਵੇਂ ਉਹ ਮਨੁੱਖ ਦੀ ਜ਼ਿੰਦਗੀ ਹੋਵੇ, ਭਾਵੇਂ ਸਮੁੱਚੀ ਸ੍ਰਿਸ਼ਟੀ ਦਾ ਕਾਰਜ ਹੋਵੇ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਆਦਿ ਮੱਧ ਅੰਤ ਹੋਵੇ, ਮਾਲਕ ਜੀ ਹਾਜ਼ਰ ਨਾਜ਼ਰ ਜੀ। ਤੇ ਸੰਤ ਜਨ ਸਿਮਰਦੇ ਹਨ ਉਸ ਨੂੰ ਜਿਹੜਾ ਸਰਬੱਤਰ ਰਮਣੰ, ਸਾਰਿਆਂ ਦੇ ਵਿੱਚ ਰਵਿਆ ਹੋਇਆ, ਅਘਨਾਸਨ, ਦੁੱਖਾਂ ਦਾ ਨਾਸ ਕਰਨ ਵਾਲਾ, ਜਗਦੀਸ਼ਵਰ, ਜੋ ਕਿ ਜਗਤ ਦਾ ਈਸ਼ਰ ਭਾਵ ਜਗਤ ਦਾ ਮਾਲਕ। ਸੰਤ ਜਨ ਪ੍ਰਭੂ ਦੇ ਪਿਆਰੇ ਉਸ ਦੀ ਫਿਰ ਉਸਤਤ ਵਡਿਆਈ ਕਰਦੇ ਹਨ। ਹੋਰ ਗੁਣ ਕਿਹੜੇ ਜੀ? ਸਤਿਗੁਰੂ ਜੀ ਸਮਝਾ ਰਹੇ, ਪੇਖਣ, ਸੁਣਨ, ਸੁਨਾਵਨ। ਉਹ ਮਾਲਕ ਵਾਹਿਗੁਰੂ ਜੀ ਜਿਹੜੇ ਨਾ, ਉਹ ਇਸ ਪ੍ਰਕਾਰ ਦੇ ਹਨ ਕਿ ਉਹ ਇੱਕ ਜਗ੍ਹਾ ਦੇ ਉੱਪਰ ਹੀ ਰਹਿ ਕੇ ਜੋ ਹਰ ਥਾਂ ਤੇ ਆਪ ਹੀ ਵੇਖਣ ਵਾਲੇ ਹਨ। ਬੈਠਾ ਵੇਖੈ ਵੱਖ ਅਕੇਲਾ, ਸਾਰਿਆਂ ਦੇ ਵੱਖ ਹੋ ਕੇ ਸਾਰਿਆਂ ਨੂੰ ਵੇਖਦੇ ਪਏ, ਤਿੰਨਾਂ ਸਮਿਆਂ ਦੇ ਅਧੀਨ ਨਹੀਂ, ਤ੍ਰਿਕਾਲਦਰਸ਼ੀ ਹਨ ਉਹ, ਤਿੰਨਾਂ ਸਮਿਆਂ ਨੂੰ ਇੱਕੋ ਹੀ ਵੇਲੇ ਵੇਖਣ ਵਾਲੇ। ਤੇ ਸਤਿਗੁਰੂ ਜੀ ਸਮਝਾ ਰਹੇ ਕਿ ਹਰੇਕ ਦੀ ਨਜ਼ਰ ਦੇ ਥਾਣੀ, ਹਰੇਕ ਦੀਆਂ ਅੱਖਾਂ ਦੇ ਥਾਣੀ ਉਹ ਵੇਖਣ ਦੇ ਸਮਰੱਥ ਹਨ ਕਿ ਮਨੁੱਖ ਕੀ ਵੇਖਦਾ ਪਿਆ, ਜੀਵ ਜੰਤੂ ਕੀ ਵੇਖਦੇ ਪਏ, ਕਿਉਂਕਿ ਜੋਤ ਉਸ ਮਾਲਕ ਜੀ ਦੀ ਹੀ ਵਿਚਰਦੀ ਪਈ ਜੀ। ਤੇ ਫਿਰ ਸੁਣਦੇ ਵੀ ਪਏ ਹਨ, ਕਿਉਂਕਿ ਹਰੇਕ ਜੀਵ ਦੇ ਵਿੱਚ ਵਸੇ ਪਏ ਨਾ, ਸਾਰਾ ਕੁਝ ਵੇਖਦੇ ਵੀ ਪਏ, ਸਾਰਾ ਕੁਝ ਸੁਣਦੇ ਵੀ ਪਏ ਹਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਹਨ ਕਿ ਉਹ ਮਾਲਕ ਵਾਹਿਗੁਰੂ ਜੀ ਵੇਖਣ ਵਾਲੇ, ਆਪ ਹੀ ਸੁਣਨ ਵਾਲੇ ਤੇ ਆਪ ਹੀ ਸੁਣਾਉਣ ਵਾਲੇ ਵੀ ਹਨ। ਭਾਵ ਜੋ ਸਮੁੱਚੇ ਜੀਵ ਜੰਤੂ ਬੋਲ ਰਹੇ ਨਾ, ਹਰੇਕ ਦੇ ਬੋਲਾਂ ਦੇ ਵਿੱਚ ਉਹ ਆਪ ਬੋਲਦਾ ਪਿਆ ਹੈ, ਹਰੇਕ ਦੇ ਬੋਲਾਂ ਨੂੰ ਉਹ ਆਪ ਸੁਣਦਾ ਪਿਆ ਜੀ, ਹਰੇਕ ਦੀਆਂ ਅੱਖਾਂ ਦੇ ਦੁਆਰਾ ਮਾਲਕ ਜੀ ਆਪ ਹੀ ਵੇਖਦੇ ਪਏ ਜੀ। ਭਾਵੇਂ ਉਹ ਜੀਵ ਜੰਤੂ ਮਨੁੱਖ ਹੋਵਣ, ਪਸ਼ੂ ਪੰਛੀ ਹੋਵਣ, ਜਿੰਨੇ ਵੀ ਬੋਲ ਹਨ ਉਹ ਮਾਲਕ ਜੀ ਦੇ ਹਨ। ਜੋ ਵੀ ਬੋਲਿਆ ਜਾ ਰਿਹਾ ਉਸ ਨੂੰ ਸੁਣਨ ਵਾਲੇ ਵੀ ਹਨ, ਸੁਣਾਉਣ ਵਾਲੇ ਵੀ ਹਨ, ਵੇਖਣ ਵਾਲੇ ਵੀ ਮਾਲਕ ਵਾਹਿਗੁਰੂ ਜੀ। ਤਾਂ ਗੁਰੂ ਪੰਜਵੇਂ ਪਾਤਸ਼ਾਹ ਜੀ ਫਿਰ ਸਮਝਾ ਰਹੇ ਹਨ ਕਿ ਭਾਈ, ਉਸ ਪਰਿਪੂਰਨ ਪਰਮਾਤਮਾ ਨੂੰ ਮਨ ਮਹਿ ਦ੍ਰਿੜੀਐ ਸਾਚ, ਜੋ ਸੱਚ ਸਦੀਵ ਕਾਲ ਲਈ ਰਹਿਣ ਵਾਲੇ ਨਾ, ਸਦਾ ਥਿਰ ਰਹਿਣ ਵਾਲੇ ਮਾਲਕ ਜੀ ਹਨ, ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਚੰਗੀ ਤਰ੍ਹਾਂ ਧਾਰਨ ਕਰਨਾ ਚਾਹੀਦਾ, ਦ੍ਰਿੜ ਪੱਕੇ ਸਰੂਪ ਦੇ ਵਿੱਚ ਧਾਰਨ ਕਰੋ, ਕਿਉਂਕਿ ਉਹ ਹਰ ਪ੍ਰਕਾਰ ਦੇ ਹਨ, ਹਰ ਜਗ੍ਹਾ ਦੇ ਉੱਪਰ ਹਨ। ਤੇ ਸਤਿਗੁਰੂ ਜੀ ਸਮਝਾਉਂਦੇ ਹਨ, ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਮਝਾਉਣਾ ਕੀਤਾ ਹੈ ਜੀ ਕਿ ਉਹ ਮਾਲਕ ਵਾਹਿਗੁਰੂ ਜੀ ਪਰਿਪੂਰਨ ਹਨ ਜੀ, ਸਰਬ ਵਿਆਪਕ ਵੀ ਜਿੱਥੇ ਹਨ, ਜਿੱਥੇ ਸਾਰਿਆਂ ਦੇ ਵਿੱਚ ਰਸੇ ਹੋਏ ਹਨ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਉਹ ਹਰ ਰੰਗ ਦੇ ਵਿੱਚ ਮਾਲਕ ਜੀ ਦੇ ਵਿੱਚ, ਮਾਲਕ ਜੀ ਹਰ ਰੰਗ ਦੇ ਵਿੱਚ ਰਚੇ ਹੋਏ, ਭਾਵ ਹਰ ਰੂਪ ਦੇ ਵਿੱਚ ਉਹ ਲੀਨ ਹਨ। ਤੇ ਨਾਲ ਸਮਝਾਉਂਦੇ ਹਨ ਕਿ ਉਹਦਾ ਹੀ ਸਿਮਰਨ ਕਰਨਾ ਚਾਹੀਦਾ, ਉਸ ਮਾਲਕ ਜੀ ਦੀ ਪਿਆਰੇ ਦੀ ਯਾਦ ਦੇ ਵਿੱਚ ਲੀਨ ਹੋ ਜਾ, ਜੋ ਸਰਬ ਥਾਈਂ ਸਭ ਥਾਵਾਂ ਦੇ ਉੱਪਰ ਮੌਜੂਦ ਹੈ। ਪੂਰ ਰਹਿਓ ਸਰਬੱਤਰ ਮੈਂ, ਜੋ ਪਰਿਪੂਰਨ ਹੈ ਸਾਰਿਆਂ ਦੇ ਵਿੱਚ। ਤੇ ਨਾਨਕ ਸਤਿਗੁਰੂ ਜੀ ਸਮਝਾਉਂਦੇ ਹਨ, ਹਰ ਰੰਗ ਰਾਚ, ਜੋ ਸਾਰੇ ਰੰਗਾਂ ਦੇ ਵਿੱਚ ਰਚਿਆ ਹੋਇਆ, ਭਾਵ ਹਰ ਜਗ੍ਹਾ ਦੇ ਉੱਪਰ ਲੀਨ ਜੀ। ਪੌੜੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ, ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਨਾ, ਸ਼ਲੋਕਾਂ ਦੀ ਹੀ ਵਿਚਾਰ ਜਾਂ ਸ਼ਲੋਕਾਂ ਦੀ ਹੀ ਵਿਆਖਿਆ ਸਤਿਗੁਰੂ ਜੀ ਕਰ ਰਹੇ ਹਨ ਜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਉਹ ਮਾਲਕ ਵਾਹਿਗੁਰੂ ਜੀ ਜੋ ਇੱਕ ਹਨ, ਜੋ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਹਨ, ਉਹਦੇ ਗੁਣਾਂ ਨੂੰ ਸਦਾ ਹੀ ਗਾਉਣਾ ਚਾਹੀਦਾ ਹੈ। ਉਸੇ ਮਾਲਕ ਵਾਹਿਗੁਰੂ ਜੀ ਦੀ ਸਦਾ ਹੀ ਸਿਫਤ ਸਲਾਹ ਕੀਤੀ ਜਾਏ। ਸਭ ਅੰਤਰ ਸੋਈ, ਉਹ ਮਾਲਕ ਵਾਹਿਗੁਰੂ ਜੀ ਸਾਰਿਆਂ ਦੇ ਅੰਦਰ ਮੌਜੂਦ ਹਨ। ਪਹਿਲਾਂ ਵੀ ਸ਼ਲੋਕ ਵਿੱਚ ਸਤਿਗੁਰੂ ਜੀ ਨੇ ਉਚਾਰਨ ਕੀਤਾ ਨਾ, ਪੂਰ ਰਹਿਓ ਸਰਬੱਤਰ ਮੈਂ, ਤੇ ਇੱਥੇ ਸਤਿਗੁਰੂ ਜੀ ਸਮਝਾ ਰਹੇ ਸਭ ਅੰਤਰ ਸੋਈ, ਉਹ ਸਾਰਿਆਂ ਦੇ ਵਿੱਚ ਹੈ ਜੀ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਕਰਨ ਭਾਵ ਜਿਤਨੇ ਵੀ ਜੀਵ ਆਦਿਕ ਪੈਦਾ ਨਾ, ਜਿਤਨਾ ਵੀ ਰਚਿਆ ਹੋਇਆ ਜਗਤ ਹੈ, ਤੇ ਫਿਰ ਕਾਰਨ ਉਹਨਾਂ ਦੇ ਰਚਨ ਦਾ ਕਾਰਨ ਜਾਂ ਜਿਤਨੇ ਵੀ ਕਾਰਜ ਹੋ ਰਹੇ ਉਹਨਾਂ ਦਾ ਮਗਰਲਾ ਕਾਰਨ ਉਹ ਵੀ ਪਰਮਾਤਮਾ ਜੀ ਹਨ ਜੀ। ਤੇ ਸਤਿਗੁਰੂ ਜੀ ਸਮਝਾਉਂਦੇ ਹਨ, ਸਮਰੱਥ ਪ੍ਰਭ, ਉਹ ਮਾਲਕ ਵਾਹਿਗੁਰੂ ਜੀ ਸਮਰੱਥਾਵਾਨ ਹਨ, ਹਰ ਪ੍ਰਕਾਰ ਦੀ ਉਹ ਤਾਕਤ ਦੇ ਮਾਲਕ ਹਨ। ਜੋ ਕਰੇ ਸੋ ਹੋਈ। ਜੋ ਸਤਿਗੁਰੂ ਪਾਤਸ਼ਾਹ ਜੀ ਚਾਹੁੰਦੇ ਨਾ, ਸਮੁੱਚੇ ਜਗਤ ਦੇ ਵਿੱਚ ਉਹ ਹੀ ਕੁਝ ਹੁੰਦਾ ਜੀ। ਅਸੀਂ ਕਈ ਵਾਰ ਵਿਚਾਰ ਕਰਦੇ ਨਾ ਕਿ ਮੈਂ ਇੱਥੇ ਆਉਣਾ ਨਹੀਂ ਸੀ ਚਾਹੁੰਦਾ, ਜਾਂ ਫਿਰ ਸਬੱਬ ਬਣ ਗਿਆ, ਅਚਾਨਕ ਹੀ ਇੱਧਰ ਦਾ ਕਾਰਜ ਪਿਆ ਤੇ ਇੱਧਰ ਨੂੰ ਆ ਗਏ, ਪਰ ਉਹਦੇ ਪਿੱਛੇ ਮਾਲਕ ਜੀ ਹਨ। ਤੈਨੂੰ ਉੱਥੇ ਲੈ ਕੇ ਜਾਣਾ ਜੀਵ, ਤੇਰੇ ਕੋਲੋਂ ਕਾਰਜ ਕਰਵਾਉਣੇ ਉਹ ਸਤਿਗੁਰੂ ਜੀ ਹਨ ਜੀ। ਤੇ ਸਤਿਗੁਰੂ ਜੀ ਸਮਝਾਉਂਦੇ, ਜਗਤ ਫਿਰ ਉਹ ਹੀ ਕਾਰਜ ਕਰਦਾ ਜੋ ਮਾਲਕ ਜੀ ਚਾਹੁੰਦੇ ਹਨ। ਇੱਥੇ ਸਾਡੇ ਮਨ ਦੇ ਵਿੱਚ ਇਹ ਵੀ ਗੱਲ ਆ ਸਕਦੀ ਕਿ ਭਾਈ ਜੇਕਰ ਅਸੀਂ ਕੋਈ ਮਾੜਾ ਕਾਰਜ ਕਰਦੇ, ਕੀ ਇਹ ਵੀ ਮਾਲਕ ਜੀ ਦੇ ਹੁਕਮ ਦੇ ਵਿੱਚ ਜਾਂ ਉਹ ਕਰਦੇ ਪਏ? ਕਿਉਂਕਿ ਅਸੀਂ ਹਰ ਗੱਲ ਨੂੰ ਨੈਗੇਟਿਵ ਰੂਪ ਦੇ ਵਿੱਚ ਮਾੜੇ ਪੱਖ ਦੇ ਨਾਲ ਹਮੇਸ਼ਾ ਹੀ ਵੇਖਦੇ, ਕਿਉਂਕਿ ਅਸੀਂ ਆਪਣੇ ਆਪ ਦਾ ਬਚਾਅ ਕਰਨਾ ਹੁੰਦਾ ਨਾ ਕਿ ਗਲਤ ਕੰਮ ਮੈਂ ਕਰਾਂ ਤੇ ਇਹਦਾ ਸਾਰਾ ਜਿਹੜਾ ਇੱਕ ਪ੍ਰਭਾਵ ਕਹਿ ਲਓ ਜਾਂ ਇਹਦਾ ਜਿਹੜਾ ਕੰਮ ਹੈ ਨਾ ਇਹਦਾ, ਉਹ ਪਰਮਾਤਮਾ ਜੀ ਦੇ ਉੱਪਰ ਪਾ ਦਿੱਤਾ ਜਾਵੇ ਕਿ ਵੇਖੋ ਗੁਰਬਾਣੀ ਵੀ ਇਹ ਗੱਲ ਕਹਿ ਰਹੀ ਕਿ ਉਹ ਕੁਝ ਹੁੰਦਾ ਜੋ ਮਾਲਕ ਜੀ ਕਰਦੇ, ਪਰ ਇਸ ਦੇ ਅਰਥ ਅਲੱਗ ਹੋਵਣਗੇ। ਵੇਖਣਾ ਇਹਦੀ ਤਾਕਤ ਮਾਲਕ ਜੀ ਨੇ ਦਿੱਤੀ, ਜੋ ਸਤਿਗੁਰੂ ਜੀ ਪਹਿਲਾਂ ਸਮਝਾ ਆ ਰਹੇ ਹਨ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਅੱਖਾਂ ਨੂੰ ਤਾਕਤ ਮਾਲਕ ਜੀ ਨੇ ਦੇ ਦਿੱਤੀ ਕਿ ਇਹਨਾਂ ਅੱਖਾਂ ਨੇ ਵੇਖਣਾ ਹੈ। ਹੁਣ ਵੇਖਣਾ ਕੀ, ਇਹ ਮਨੁੱਖ ਦੇ ਉੱਪਰ ਛੱਡ ਦਿੱਤਾ, ਜੀਵ ਜੰਤੂਆਂ ਦੇ ਉੱਪਰ ਛੱਡ ਦਿੱਤਾ ਹੈ ਜੀ। ਫਿਰ ਰਸਨਾ ਨੂੰ ਬੋਲਣ ਦੀ ਤਾਕਤ ਪ੍ਰਾਪਤ ਹੋਈ, ਹੁਣ ਬੋਲਣਾ ਕੀ ਜੀ, ਇਹ ਸਤਿਗੁਰੂ ਜੀ ਦੇ ਹੁਣ ਹੁਕਮ ਦੇ ਅਨੁਸਾਰ, ਪਰ ਬੋਲ ਮਨੁੱਖ ਦੇ ਹਨ ਜੀ। ਰਸਨਾ ਨੂੰ ਤਾਕਤ ਮਾਲਕ ਜੀ ਨੇ ਬਖਸ਼ਿਸ਼ ਕਰ ਦਿੱਤੀ, ਕੰਨਾਂ ਨੂੰ ਸੁਣਨ ਦੀ ਤਾਕਤ ਪ੍ਰਾਪਤ ਹੈ, ਹੱਥਾਂ ਨੂੰ ਕਾਰਜ ਕਰਨ ਦੀ ਤਾਕਤ ਪ੍ਰਾਪਤ ਤੇ ਪੈਰਾਂ ਨੂੰ ਚੱਲਣ ਦੀ ਤਾਕਤ ਪ੍ਰਾਪਤ ਮਾਲਕ ਜੀ ਨੇ ਬਖਸ਼ਿਸ਼ ਕੀਤੀ ਹੈ। ਹੁਣ ਇਹਨਾਂ ਦੇ ਨਾਲ ਕਾਰਜ ਕੀ ਕਰਨੇ, ਵੇਖਣਾ ਕੀ, ਸੁਣਨਾ ਕੀ, ਬੋਲਣਾ ਕੀ, ਹੱਥਾਂ ਨਾਲ ਕੰਮ ਕਿਹੜੇ ਕਰਨੇ, ਪੈਰਾਂ ਨਾਲ ਕਿੱਧਰ ਨੂੰ ਚੱਲ ਕੇ ਜਾਣਾ, ਇਹਦੀ ਆਜ਼ਾਦੀ ਪਰਮਾਤਮਾ ਜੀ ਨੇ ਮਨੁੱਖ ਨੂੰ ਦੇ ਦਿੱਤੀ ਜੀ। ਮਛਲੀ ਰਹਿਣਾ ਉਹਦਾ ਜੀਵਨ ਪਾਣੀ ਦੇ ਵਿੱਚ ਹੈ, ਪਾਣੀ ਦੇ ਵਿੱਚ ਹੀ ਉਹ ਜਿਉਂਦੀ ਰਹੇਗੀ, ਪਾਣੀ ਤੋਂ ਬਾਹਰ ਉਸਦਾ ਕੋਈ ਵੀ ਜੀਵਨ ਨਹੀਂ। ਪਾਣੀ ਦੇ ਵਿੱਚੋਂ ਹੇਠਾਂ ਜਾਵੇ, ਉੱਪਰ ਤਲ ਤੇ ਉੱਪਰ ਆ ਜਾਵੇ, ਹੇਠਲੇ ਤਲ ਤੇ ਚਲੀ ਜਾਵੇ, ਸੱਜੇ ਜਾਵੇ, ਖੱਬੇ ਜਾਵੇ, ਉਰਲੇ ਕਿਨਾਰੇ ਤੇ ਦਰਿਆ ਦੇ ਆ ਜਾਵੇ, ਪਰਲੇ ਕਿਨਾਰੇ ਤੇ ਚਲੀ ਜਾਵੇ, ਇਹ ਆਜ਼ਾਦੀ ਹੈ। ਪਰ ਰਹਿਣਾ ਉਸ ਨੂੰ ਪਾਣੀ ਦੇ ਵਿੱਚ ਹੀ ਪੈਣਾ ਪਵੇਗਾ, ਪਾਣੀ ਤੋਂ ਬਾਹਰ ਉਸ ਦੀ ਕੋਈ ਵੀ ਜ਼ਿੰਦਗੀ ਨਹੀਂ ਹੈ, ਜੀਵਨ ਨਹੀਂ। ਇਵੇਂ ਹੀ ਹੁਕਮ ਦੇ ਵਿੱਚ ਹਾਂ, ਹਰੇਕ ਨੂੰ ਹੁਕਮ ਪ੍ਰਾਪਤ ਹੋਇਆ, ਹੁਕਮੈ ਅੰਦਰ ਸਭ ਕੋ, ਹੁਕਮ ਦੇ ਵਿੱਚ ਹਾਂ, ਰਹਿਣਾ ਹੁਕਮ ਦੇ ਵਿੱਚ ਪਵੇਗਾ। ਪਰ ਮਛਲੀ ਦੀ ਨਿਆਈਂ ਸੱਜੇ ਜਾਣਾ, ਖੱਬੇ ਜਾਣਾ, ਤਲ ਤੇ ਪਹੁੰਚਣਾ, ਉੱਪਰ ਆਉਣਾ, ਇਹਦੀ ਆਜ਼ਾਦੀ ਹੋਵੇਗੀ। ਹੁਕਮ ਦੇ ਵਿੱਚ ਭਾਈ ਤੂੰ ਵਿਚਰ ਸਕਦਾ ਹੈ। ਤਾਂ ਜੋ ਕਰੇ ਸੋ ਹੋਈ, ਮਨੁੱਖ ਦੋ ਪੈਰਾਂ ਦੇ ਉੱਪਰ ਚੱਲੇਗਾ, ਉਹ ਕਾਰਜ ਇਸ ਪ੍ਰਕਾਰ ਦਾ ਮਨੁੱਖ ਨੂੰ ਪ੍ਰਾਪਤ ਜੀ। ਪੰਛੀਆਂ ਨੂੰ ਉੱਡਣ ਵਾਸਤੇ ਖੰਭ ਪ੍ਰਾਪਤ ਹੋ ਗਏ, ਇਹ ਮਾਲਕ ਦਾ ਹੁਕਮ। ਉਹਨਾਂ ਖੰਭਾਂ ਦੇ ਨਾਲ ਉਸਨੇ ਉੱਡਣਾ ਹੈ। ਮਨੁੱਖ ਉੱਡ ਨਹੀਂ ਸਕਦਾ ਆਪ। ਅਸੀਂ ਕਹਿੰਦੇ ਨਾ ਹੁਣ ਮਨੁੱਖ ਉੱਡਣ ਦੀ ਸਮਰੱਥ ਹੋ ਗਿਆ, ਭਾਵ ਜਹਾਜ਼ਾਂ ਵਿੱਚ ਬੈਠਦਾ ਹੈ, ਆਪ ਨਹੀਂ ਉੱਡ ਸਕਦਾ ਜੀ। ਪਸ਼ੂ ਚਾਰ ਪੈਰਾਂ ਦੇ ਉੱਪਰ ਹੀ ਤੁਰਨਗੇ ਜੀ। ਇਹ ਉਸੇ ਹੀ ਪ੍ਰਕਾਰ ਉਸ ਦਾ ਹੁਕਮ ਹੈ ਜੀ। ਤਾਂ ਸਤਿਗੁਰੂ ਜੀ ਸਮਝਾਉਂਦੇ, ਜੋ ਕਰੇ ਸੋ ਹੋਏ। ਜੋ ਪ੍ਰਮਾਤਮਾ ਜੀ ਕਰਦੇ ਜਗਤ ਵਿੱਚ ਹੋ, ਉਹ ਹੀ ਹੋ ਰਿਹਾ। ਬੀਜ ਤੋਂ ਦਰਖਤ ਪੈਦਾ ਹੋਵੇਗਾ, ਫੁੱਲ ਲੱਗਦੇ ਪਏ, ਫਲ ਲੱਗਦੇ ਪਏ, ਇਹ ਉਸ ਦੇ ਹੁਕਮ ਦੇ ਵਿੱਚ ਹੈ ਜੀ। ਹੁਣ ਮਨੁੱਖ ਤੋੜ ਦੇਵੇ ਫੁੱਲ ਫਲ, ਇਹ ਵੱਖਰਾ ਕਾਰਜ, ਪਰ ਖੁਸ਼ਬੂ ਭਰ ਦਿੱਤੀ ਹੈ ਜੀ। ਹੁਕਮ ਸਮੁੱਚੇ ਜਗਤ ਦੇ ਵਿੱਚ ਮਾਲਕ ਜੀ ਦਾ ਇੱਕ ਹੀ ਵਰਤਦਾ ਜੀ। ਇੱਥੇ ਵੀ ਜੇਕਰ ਪਾਣੀ ਦਾ ਫਾਰਮੂਲਾ ਇੱਕ ਹੋਵੇਗਾ, ਕਿਤੇ ਵੀ ਸ੍ਰਿਸ਼ਟੀ ਦੇ ਵਿੱਚ ਚਲੇ ਚੱਲੀਏ, ਉੱਥੇ ਇਹੋ ਹੀ ਹੋਵੇਗਾ ਜੀ। ਤਾਂ ਇਹ ਉਸ ਦਾ ਹੁਕਮ ਹੈ, ਇਹਨੂੰ ਬਦਲ ਨਹੀਂ ਸਕਦੇ ਹਾਂ। ਪੰਜਾਂ ਤੱਤਾਂ ਤੋਂ ਸ੍ਰਿਸ਼ਟੀ ਪੈਦਾ ਪੰਜਾਂ ਤੋਂ ਹੀ ਹੋਵੇਗੀ। ਗੁਰੂ ਰਾਮਦਾਸ ਜੀ ਵੀ ਸਮਝਾਉਂਦੇ ਨਾ ਕਿ ਕੋਈ ਛੇਵਾਂ ਪੈਦਾ ਕਰਕੇ ਦੱਸ ਦੇਵੇ ਕਿ ਭਾਈ ਆਹ ਛੇਵਾਂ ਪੈਦਾ ਹੋ ਗਿਆ ਜੀ। ਤਾਂ ਇਸ ਰੂਪ ਦੇ ਵਿੱਚ ਉਸੇ ਦਾ ਹੁਕਮ ਵਰਤਦਾ ਪਿਆ ਹੈ, ਕਿਉਂਕਿ ਉਹ ਸਮਰੱਥਾਵਾਨ ਹੈ। ਮਨੁੱਖ ਗਲਤੀ ਆਪ ਕਰਕੇ ਪਰਮਾਤਮਾ ਤੇ ਨਹੀਂ ਪਾ ਸਕਦਾ ਜੀ, ਨਹੀਂ ਜੀ ਇਹ ਵੀ ਉਸੇ ਦਾ ਹੁਕਮ ਹੈ, ਇਹ ਨਹੀਂ ਹੋਵੇਗਾ। ਗਲਤੀਆਂ ਮਨੁੱਖ ਦੀਆਂ ਮਨੁੱਖ ਦੇ ਹੀ ਜੁੰਮੇ ਪੈਣਗੀਆਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾ ਰਹੇ ਹਨ, ਕਾਰਜ ਉਹ ਹੀ ਹੁੰਦੇ ਜੋ ਸਤਿਗੁਰੂ ਜੀ ਚਾਹੁੰਦੇ ਹਨ। ਹੁਕਮ ਹੈ, ਹੁਕਮ ਦੇ ਵਿੱਚ ਹੀ ਹੋਵੇਗਾ। ਪਰ ਕੀ ਕਰਨਾ, ਕਾਰਜ ਕਿਵੇਂ ਕਰਨਾ, ਇਹ ਮਨੁੱਖ ਆਪਣੀ ਅਕਲ ਆਪਣੀ ਸੋਚ ਦੇ ਅਨੁਸਾਰ ਕਾਰਜ ਕਰੇ। ਖਿਨ ਮੈਂ ਥਾਪਿ ਉਥਾਪਦਾ ਤਿਸ ਬਿਨ ਨਹੀਂ ਕੋਈ। ਹੁਣ ਇੱਕ ਖਿੰਨ ਦੇ ਵਿੱਚ, ਇੱਕ ਪਲ ਦੇ ਵਿੱਚ ਨਾ ਸਾਰੀ ਸ੍ਰਿਸ਼ਟੀ ਨੂੰ ਉਹ ਪੈਦਾ ਵੀ ਕਰ ਸਕਦਾ, ਸਾਰੇ ਜੀਵਾਂ ਨੂੰ, ਤੇ ਨਾਸ਼ ਕਰਨ ਦੀ ਵੀ ਸਮਰੱਥਾ ਰੱਖਦਾ ਜੀ। ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਵੀ ਨਹੀਂ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਰੋਜ਼ਾਨਾ ਰਹਿਰਾਸ ਸਾਹਿਬ ਜੀ ਦੇ ਜਾਪ ਦੇ ਵਿੱਚ ਪੜ੍ਹਿਆ ਜਾਂਦਾ, ਸੁਣਿਆ ਜਾਂਦਾ। ਸਤਿਗੁਰੂ ਜੀ ਸਮਝਾਉਂਦੇ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਸ ਮਾਲਕ ਦੇ ਵਿੱਚ ਸਭ ਤੋਂ ਵੱਡਾ ਗੁਣ ਇਹ ਹੈ ਕਿ ਉਸ ਵਰਗਾ ਨਾ ਸੀ, ਨਾ ਹੈ ਤੇ ਨਾ ਕਿਤੇ ਹੋਵੇਗਾ। ਇੱਕ ਖਿੰਨ ਦੇ ਵਿੱਚ ਕੀਤਾ ਪਸਾਉ ਇੱਕੋ ਕੋ ਆਉ, ਇੱਕੋ ਹੀ ਸ਼ਬਦ ਨਾਲ ਸਾਰੀ ਸ੍ਰਿਸ਼ਟੀ ਪੈਦਾ ਹੋ ਗਈ ਜੀ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਤਾਂ ਇੱਕ ਵਾਰ ਸਵਾਸ ਬਾਹਰ ਕੱਢਿਆ, ਸਾਰੀ ਸ੍ਰਿਸ਼ਟੀ ਪੈਦਾ ਹੋ ਗਈ। ਫਿਰ ਜਦੋਂ ਕਿਤੇ ਸਵਾਸ ਅੰਦਰ ਪਰਮਾਤਮਾ ਜੀ ਖਿੱਚਣਗੇ, ਸਾਰੀ ਸ੍ਰਿਸ਼ਟੀ ਸੰਪੂਰਨ ਹੋ ਜਾਵੇਗੀ, ਉਸ ਦੇ ਵਿੱਚ ਮਿਲ ਜਾਵੇਗੀ। ਤਾਂ ਇੱਕ ਪਲ ਦੇ ਵਿੱਚ, ਇੱਕ ਖਿੰਨ ਦੇ ਵਿੱਚ ਸ੍ਰਿਸ਼ਟੀ ਨੂੰ, ਸਮੁੱਚੇ ਜੀਵਾਂ ਨੂੰ ਉਹ ਪੈਦਾ ਕਰਨ ਵਾਲੇ ਹਨ। ਤੇ ਸਤਿਗੁਰੂ ਜੀ ਸਮਝਾਉਂਦੇ, ਪੈਦਾ ਕਰਨ ਦੀ ਤਾਕਤ ਵੀ ਰੱਖਦੇ ਤੇ ਖਤਮ ਵੀ ਕਰ ਦਿੰਦੇ ਹਨ। ਹੁਣ ਕੀ ਕੁਝ ਹੈ ਜੀ ਉਸ ਦੀ ਸ੍ਰਿਸ਼ਟੀ ਦੇ ਵਿੱਚ? ਸਤਿਗੁਰੂ ਜੀ ਨੇ ਸਮਝਾ ਦਿੱਤਾ, ਖੰਡ, ਬ੍ਰਹਮੰਡ, ਪਾਤਾਲ, ਦੀਪ, ਰਵਿਆ ਸਭ ਲੋਇ। ਜਿਤਨੇ ਵੀ ਖੰਡ ਹਨ, ਜਿਵੇਂ ਸੱਤ ਮਹਾਂਦੀਪ ਧਰਤੀ ਦੇ ਨਾ, ਇਸ ਤੇ ਸੱਤਾਂ ਮਹਾਂਦੀਪਾਂ ਦੇ ਵਿੱਚ ਪਰਮਾਤਮਾ ਜੀ ਹਨ। ਬ੍ਰਹਮੰਡ ਸਮੁੱਚੀ ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਸੌਰ ਮੰਡਲ ਆਦਿਕ ਸਮੁੱਚਾ ਬ੍ਰਹਮੰਡ ਹੈ ਨਾ, ਯੂਨੀਵਰਸਲ, ਉੱਥੇ ਵੀ ਪਾਤਾਲ ਧਰਤੀ ਦਾ ਹੇਠਲਾ ਹਿੱਸਾ ਜੀ, ਤੇ ਨਾਲ ਹੀ ਸਤਿਗੁਰੂ ਜੀ ਸਮਝਾਉਂਦੇ ਹਨ ਦੀਪ, ਜਿਤਨੇ ਵੀ ਸਮੁੰਦਰ ਦੇ ਵਿਚਲੇ ਟਾਪੂ ਹਨ, ਚਾਹੇ ਖੰਡ ਹੋਵਣ, ਬ੍ਰਹਮੰਡ ਹੋਵਣ, ਧਰਤੀ ਦਾ ਹਰੇਕ ਹਿੱਸਾ ਹੋ ਗਿਆ ਜੀ। ਸਾਰਿਆਂ ਦੇ ਉੱਪਰ ਨੌ ਖੰਡ ਵੈਸੇ ਪ੍ਰਿਥਵੀ ਮੰਨੀ ਗਈ, ਪਰ ਇਸ ਦੇ ਜਿਹੜੇ ਸੱਤ ਭਾਗ ਹਨ, ਜਿਹੜੇ ਦੀਪਾਂ ਦੇ ਰੂਪ ਦੇ ਵਿੱਚ ਹਨ ਜੀ, ਸਮੁੱਚਾ ਬ੍ਰਹਮੰਡ ਵੀ ਹੋ ਗਿਆ, ਪਤਾਲ ਵੀ ਹੋ ਗਏ, ਦੀਪ ਵੀ ਹੋ ਗਏ, ਜਿਤਨੇ ਸਮੁੰਦਰ ਵਿਚਲੇ ਟਾਪੂ ਹਨ, ਰਵਿਆ ਸਭ ਲੋਇ। ਹਰ ਥਾਂ ਦੇ ਉੱਪਰ ਮਾਲਕ ਵਾਹਿਗੁਰੂ ਜੀ ਆਪ ਰਵੇ ਹੋਏ ਹਨ, ਆਪ ਸਾਰੇ ਜੀਵਾਂ ਦੇ ਵਿੱਚ ਬਿਰਾਜਮਾਨ ਹਨ, ਸਭ ਪ੍ਰਥਾਵਾਂ ਦੇ ਉੱਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਵਿਆਪਕ ਹਨ। ਹੁਣ ਮਾਲਕ ਜੀ ਦੀ ਇਤਨੀ ਵਿਸ਼ਾਲਤਾ ਦਾ ਪਤਾ ਕਿਹਨੂੰ ਲੱਗਦਾ ਜੀ? ਸਤਿਗੁਰੂ ਜੀ ਆਖਦੇ, ਸਿਮਰੰਤ ਸੰਤ, ਸੰਤ ਜਨ ਜਿਹੜੇ ਸਿਮਰਦੇ ਨਾ, ਉਹਨਾਂ ਨੂੰ ਹੀ ਇਸ ਗੱਲ ਦੀ ਸੋਝੀ ਜਿਹੜੀ ਉਹ ਪ੍ਰਾਪਤ ਹੋਵੇਗੀ। ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਫਿਰ ਸਮਝਾ ਦਿੱਤਾ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਉਹ ਸੰਤ ਜਨ ਜਿਹੜੇ ਮਾਲਕ ਜੀ ਦਾ ਨਾਮ ਜਪਦੇ ਨਾ, ਉਹਨਾਂ ਨੂੰ ਹੀ ਇਸ ਗੱਲ ਦੀ ਸੋਝੀ ਬਖਸ਼ਿਸ਼ ਪ੍ਰਾਪਤ ਹੁੰਦੀ ਜੀ। ਜਿਨ੍ਹਾਂ ਮਨੁੱਖਾਂ ਨੂੰ ਮਾਲਕ ਵਾਹਿਗੁਰੂ ਜੀ ਆਪ ਸਮਝ, ਆਪ ਸੋਝੀ ਬਖਸ਼ਿਸ਼ ਕਰ ਦਿੰਦੇ ਨਾ, ਉਹਨਾਂ ਨੂੰ ਹੀ ਪ੍ਰਮਾਤਮਾ ਜੀ ਦੀ ਵਿਸ਼ਾਲਤਾ ਦਾ ਪਤਾ ਲੱਗਦਾ। ਤੇ ਐਸੇ ਜਿਹੜੇ ਗੁਰਮੁਖ ਪਿਆਰੇ ਨਾ, ਉਹ ਫਿਰ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ, ਕਿਉਂਕਿ ਉਹਨਾਂ ਦਾ ਜੀਵਨ ਮਾਲਕ ਜੀ ਦੀ ਕਿਰਪਾ ਵਾਲਾ ਹੈ। ਉਹ ਹਰ ਵੇਲੇ, ਹਰ ਸਮੇਂ ਉਸ ਮਾਲਕ ਜੀ ਦੀ ਉਸਤਤ ਵਡਿਆਈ ਦੇ ਵਿੱਚ ਲੀਨ ਰਹਿੰਦੇ। ਜਿਨ੍ਹਾਂ ਨੇ ਇਸ ਗੱਲ ਨੂੰ ਵੇਖ ਲਿਆ ਕਿ ਮਾਲਕ ਪਰਮਾਤਮਾ ਜੀ ਸਰਬ ਵਿਆਪਕ, ਹਰ ਜਗ੍ਹਾ ਦੇ ਉੱਪਰ ਵਸੇ ਹੋਏ ਹਰੇਕ ਜੀਵ ਦੇ ਵਿੱਚ ਹਨ, ਤਾਂ ਉਹ ਕਦੇ ਵੀ ਕਿਸੇ ਨਾਲ ਨਫ਼ਰਤ ਨਹੀਂ ਕਰਦੇ ਹੋਵਣਗੇ। ਉਹ ਸਾਰਿਆਂ ਦੇ ਵਿੱਚ ਮਾਲਕ ਵਾਹਿਗੁਰੂ ਜੀ ਨੂੰ ਹੀ ਵੇਖਦੇ ਹਨ ਤੇ ਮਾਲਕ ਵਾਹਿਗੁਰੂ ਜੀ ਨੂੰ ਜਿਸ ਵੇਲੇ ਹਰ ਜਗ੍ਹਾ ਦੇ ਉੱਪਰ ਵੇਖਣਗੇ, ਤਾਂ ਨਾ ਤਾਂ ਦੂਈ ਦਵੈਤਾ ਦੀ ਕੋਈ ਭਾਵਨਾ, ਨਾ ਕਿਸੇ ਪ੍ਰਕਾਰ ਦੀ ਵੈਰ ਵਿਰੋਧਤਾ, ਨਾ ਕਿਸੇ ਦੇ ਨਾਲ ਬੁਰਾ ਕੀਤਾ ਜਾਵੇਗਾ, ਕਿਉਂਕਿ ਪਰਮਾਤਮਾ ਹੀ ਪਰਮਾਤਮਾ ਹੈ ਜੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਵਾਲੇ ਪਾਵਨ ਹੁਕਮਨਾਮੇ ਦੇ ਵਿੱਚ ਬਖਸ਼ਿਸ਼ ਕੀਤੀ ਪਰਮਾਤਮਾ ਮਾਲਕ ਵਾਹਿਗੁਰੂ ਜੀ ਦੀ ਵਡਿਆਈ, ਤੇ ਪ੍ਰਭੂ ਦੇ ਪਿਆਰੇ ਜਿਹੜੇ ਸੰਤ ਜਨ ਉਸ ਦਾ ਸਿਮਰਨ ਕਰਦੇ ਹਨ ਤੇ ਜਿਨ੍ਹਾਂ ਦੇ ਉੱਪਰ ਆਪ ਕਿਰਪਾ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਿਨ੍ਹਾਂ ਦੇ ਉੱਪਰ ਆਪ ਕਿਰਪਾ ਕਰਦੇ ਨਾ, ਉਹਨਾਂ ਨੂੰ ਹੀ ਫਿਰ ਇਹ ਗਿਆਨ ਪ੍ਰਾਪਤ ਹੁੰਦਾ ਤੇ ਉਹ ਹੀ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹਨ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਸ਼ਬਦ, ਜਿਨ੍ਹਾਂ ਦੀ ਲੜੀਵਾਰ ਵਿਚਾਰ ਚੱਲਦੀ, ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਸ਼ਬਦ ਧਨਾਸਰੀ ਰਾਗ ਦੇ ਵਿੱਚ ਅੰਕਿਤ ਹੈ ਜੀ।